ਬਾਣੀ ਸ੍ਰੀ ਗੁਰਦਾਸ ਮਹਾਰਾਜ ਕੀ। ਏਕ ਓੰਕਾਰ ਸਤਿਗੁਰ ਜੀਓ। ਰਾਗ ਗੋੜੀ। ਮੇਰੀ ਸੰਗਤ ਪੋਚ ਪੋ ਪੋਚ ਮੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ। ਰਾਮ ਗੁਸਈਆ ਜੀ ਕੈ ਜੀਵਨਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ ਰਹਾਉ। ਮੇਰੀ ਹਰ ਵਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸ਼ਰੀਰ ਕਲ ਜਾਈ। ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਬੈਗ ਬੈਗ ਮਿਲੈ ਜਨ ਕਹਿ ਕਰਨੈ ਵਿਲਾਂਬਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਸਮੁੱਚੀ ਮਾਨਵਤਾ ਨੂੰ ਪਾਵਨ ਉਪਦੇਸ਼ ਦਿੰਦੇ ਹਨ ਕਿ ਪਰਮਾਤਮਾ ਨੂੰ ਭੁੱਲੇ ਹੋਏ ਜੀਵ ਦੀ ਸੰਗਤ ਨੀਚ ਹੈ। ਜਦੋਂ ਇਹ ਜੀਵ ਦੁਰਲਭ ਦੁਰਲਭ ਮਨੁੱਖ ਜਨਮ ਪ੍ਰਾਪਤ ਕਰਕੇ ਭੇਦ ਭਾਵ ਅਤੇ ਵਿਸ਼ੇ ਵਿਕਾਰਾਂ ਦੇ ਬੰਧਨਾਂ 'ਚ ਮੁਕਤ ਹੋ ਜਾਂਦਾ ਹੈ, ਪਰਮਾਤਮਾ ਦੇ ਨਾਮ ਦੀ ਸ਼ਰਨ ਲੈ ਕੇ ਜੀਵ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਮੇਰੀ ਸੰਗਤ ਪੋਚ ਸੋਚ ਕੁਟਿਲਤਾ ਜਨਮ ਕੁਭਾਤੀ।
ਕੁਟਲਤਾ ਜਨਮ ਕੁਬਾਤੀ ਰਾਹੋ।
ਹੇ ਪਰਮਾਤਮਾ ਜੀ, ਮੇਰਾ ਭਾਵ ਸੰਸਾਰੀ ਜੀਵ ਦਾ ਦੀ ਸੰਗਤ ਵਿਸ਼ੇ ਵਿਕਾਰਾਂ ਕਰਕੇ ਨੀਚ ਹੈ। ਇਹ ਸੋਚ ਮੈਨੂੰ ਦਿਨ ਰਾਤ ਲੱਗੀ ਰਹਿੰਦੀ ਹੈ। ਪਰਮਾਤਮਾ ਨੂੰ ਭੁੱਲੇ ਹੋਏ ਜੀਵ ਦਾ ਕਰਮ ਵੀ ਨੀਵਾਂ ਹੈ ਅਤੇ ਜਨਮ ਵੀ ਨੀਵਾਂ ਹੈ। ਜਦੋਂ ਤੱਕ ਇਹ ਜੀਵ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਇਸ ਜੀਵ ਦਾ ਦੁਰਲੱਭ ਮਨੁੱਖਾ ਜੀਵਨ ਨਿਸਫਲ ਹੈ। ਰਾਮ ਗੁਸਈਆ ਜੀ ਕੈ ਜੀਵਨਾ, ਮੋਹ ਨ ਵਿਸਾਰੋ ਮੈਂ ਜਨ ਤੇਰਾ ਰਹਾਉ।
ਆ ਜਾਏਗੀ।
ਜੀਵਨ ਨੂੰ ਜੀਵਾਂ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਜੀ, ਮੈਨੂੰ ਭੁਲਾਇਓ ਨਾ।
ਕਿੱਥੇ ਦੇ
ਆਪ ਜੀ
ਮੈਨੂੰ ਜੀ ਹੈ ਹੋਰ ਆ ਜਾਏਗਾ, ਆ ਜਾਏਗਾ।
ਦਾ ਹੀ ਦਾਸ ਹਾਂ। ਮੇਰੀ ਹਰ ਵਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਪਰਮਾਤਮਾ ਜੀ, ਮੇਰੀ ਜਨਮ ਮਰਨ ਰੂਪੀ ਵਿਪਤਾ ਦੂਰ ਕਰ ਦਿਓ।
ਹਾਂਜੀ।
ਮੈਨੂੰ ਦਾਸ ਨੂੰ ਇਹ ਸੁਭਾਅ ਬਖਸ਼ੋ ਕਿ ਭਾਵੇਂ ਮੇਰਾ ਸਰੀਰ ਚਲਾ ਜਾਵੇ, ਮੈਂ ਆਪ ਜੀ ਦੇ ਚਰਨਾਂ ਨੂੰ ਨਾ ਛੱਡਾਂ। ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੈ ਜਨ ਕਰ ਨ ਵਿਲਾਂਬਾ।
ਤੇਰੀ ਸਾਂਭਾ, ਬੇਗ ਮਿਲਨ ਜਨ
ਸਤਿਗੁਰੂ ਰਵਿਦਾਸ ਜੀ ਮਹਾਰਾਜ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ ਕਿ ਹੇ ਪ੍ਰਭੂ ਜੀ, ਮੈਂ ਆਪ ਜੀ ਦੇ ਚਰਨ ਸ਼ਰਨ ਪਿਆ ਹਾਂ, ਆਪ ਜੀ ਮੈਨੂੰ ਛੇਤੀ ਆ ਕੇ ਦਰਸ਼ਨ ਦਿਓ ਜੀ, ਦੇਰੀ ਨਾ ਕਰੋ ਜੀ। ਜੈ ਗੁਰਦੇਵ, ਧੰਨ ਗੁਰੂ ਦੇਵ ਜੀ।
ਜੈ ਗੁਰਦੇਵ, ਧੰਨ ਗੁਰੂ ਦੇਵ ਜੀ। ਬਹੁਤ ਸੋਹਣੇ ਆਂਟੀ ਜੀ। ਮਨਪ੍ਰੀਤ ਆਂਟੀ ਜੀ, ਤੁਸੀਂ ਲਗਾ ਦਿਓ ਹਾਜ਼ਰੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਤਿਹ।
ਜੈ
ਜੈ ਗੁਰਦੇਵ, ਧੰਨ ਗੁਰਦੇਵ, ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ। ਸਭਨਾਂ ਨੂੰ ਬੇਨਤੀ ਹੈ ਕਿ ਸੈਸ਼ਨ ਜੋ ਹੈ ਸਾਧ ਸੰਗਤ ਜੀ, ਸਤਸੰਗ ਲਾਈਵ ਆ ਰਿਹਾ ਹੈ, ਤਾਂ ਕਿਰਪਾ ਕਰਕੇ ਜੋ ਵੀ ਸੰਗਤ ਹਾਜ਼ਰੀ ਲਗਾ ਰਹੀ ਹੈ, ਕਿਰਪਾ ਕਰਕੇ ਕੈਮਰਾ ਔਨ ਕਰਕੇ ਜ਼ਰੂਰ ਲਗਾਵੇ। ਸਾਧ ਸੰਗਤ ਜੀ, ਆਪ ਜੀ ਨੂੰ ਜੋ ਹੈ ਕੌਨਫੀਡੈਂਸ ਦੇਣਾ, ਆਪ ਜੀ ਦੇ ਅੰਦਰ ਕੌਨਫੀਡੈਂਸ ਪੈਦਾ ਹੋਵੇ, ਆਪ ਜੀ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪੂਰੇ ਪੰਜਾਬ, ਪੂਰੇ ਭਾਰਤ, ਪੂਰੇ ਵਿਸ਼ਵ 'ਚ ਕਰ ਸਕੋ। ਇਹੀ ਇਸ ਅੰਮ੍ਰਿਤ ਬਾਣੀ ਬੇਗਮਪੁਰਾ ਅੰਮ੍ਰਿਤਬਾਣੀ ਆਨਲਾਈਨ ਪ੍ਰਚਾਰ ਕੇਂਦਰ ਦਾ ਮਕਸਦ ਹੈ। ਕੈਮਰਾ ਔਨ ਕਰਕੇ ਹਾਜ਼ਰੀ ਜ਼ਰੂਰ ਲਗਾਓ ਜੀ, ਥੋੜਾ ਹੌਸਲਾ ਵਧੇਗਾ। ਜੈ ਗੁਰਦੇਵ ਜੀ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਬਾਤੀ। ਰਾਮ ਗੋਸਈਆ ਜੀ ਕੇ ਜੀਵਨਾ, ਮੋਹਿ ਨ ਬਿਸਾਰੋ ਮੈਂ ਜਨ ਤੇਰਾ। ਰਹਾਉ। ਮੇਰੀ ਹਰਹੁ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਕਹੋ ਰਵਿਦਾਸ ਪਰਉ ਤੇਰੀ ਸਾਂਭਾ, ਬੇਗ ਮਿਲਿਓ ਜਨ ਕਰਨ ਬਿਲਾਂਬਾ। ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮੁੱਚੀ ਮਾਨਵਤਾ ਨੂੰ ਪਾਵਨ ਉਪਦੇਸ਼ ਦਿੰਦੇ ਹਨ ਕਿ ਪਰਮਾਤਮਾ ਨੂੰ ਭੁੱਲੇ ਹੋਏ ਜੀਵ ਦੀ ਸੰਗਤ ਨੀਚ ਹੈ। ਜਦੋਂ ਇਹ ਜੀਵ ਦੁਰਲੱਭ ਮਨੁੱਖ ਜਨਮ ਪ੍ਰਾਪਤ ਕਰਕੇ ਭੇਦ ਭਾਵ ਅਤੇ ਵਿਸ਼ੇ ਵਿਕਾਰਾਂ ਦੇ ਬੰਧਨਾਂ ਚੋਂ ਮੁਕਤ ਹੋ ਜਾਂਦਾ ਹੈ, ਪਰਮਾਤਮਾ ਦੇ ਨਾਮ ਦੀ ਸ਼ਰਨ ਲੈ ਕੇ ਜੀਵ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਬਾਤੀ। ਹੇ ਪਰਮਾਤਮਾ ਜੀ, ਮੇਰੀ ਭਾਵ ਸੰਸਾਰੀ ਜੀਵ ਦੀ ਸੰਗਤ ਵਿਸ਼ੇ ਵਿਕਾਰਾਂ ਕਰਕੇ ਨੀਚ ਹੈ। ਇਹ ਸੋਚ ਮੈਨੂੰ ਦਿਨ ਰਾਤ ਲੱਗੀ ਰਹਿੰਦੀ ਹੈ। ਪਰਮਾਤਮਾ ਨੂੰ ਭੁੱਲੇ ਹੋਏ ਜੀਵ ਦਾ ਕਰਮ ਵੀ ਨੀਵਾਂ ਹੈ ਅਤੇ ਜਨਮ ਵੀ ਨੀਵਾਂ ਹੈ। ਜਦੋਂ ਤੱਕ ਇਹ ਜੀਵ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਇਹ ਇਸ ਜੀਵ ਦਾ ਦੁਰਲੱਭ ਮਨੁੱਖਾ ਜਨਮ ਨਿਸਫਲ ਹੈ।
ਰਾਮ ਗੁਸਈਆ ਜੀ ਕੇ ਜੀਵਣਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ ਰਹਾਉ। ਜੀਵਾਂ ਨੂੰ ਜੀਵਨ ਦੇਣ ਵਾਲਾ ਪਰਮਾਤਮਾ ਜੀ, ਮੈਨੂੰ ਭੁਲਾਓ ਨਾ, ਮੈਂ ਆਪ ਜੀ ਦਾ ਹੀ ਦਾਸ ਹਾਂ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੋ। ਮੇਰੀ ਹਰੋ ਬਿਪਤ ਜਨ ਕਰਹੁ ਸੁਭਾਈ, ਚਰਨ ਨਾ ਛਾਡੂੰ ਸ਼ਰੀਰ ਗਲ ਜਾਈ। ਪਰਮਾਤਮਾ ਜੀ, ਮੇਰੀ ਜਨਮ ਮਰਨ ਰੂਪੀ ਬਿਪਤਾ ਦੂਰ ਕਰ ਦਿਓ, ਭਾਵ ਬਖਸ਼ੋ ਕਿ ਭਾਵੇਂ ਮੇਰਾ ਸਰੀਰ ਵੀ ਚਲਾ ਜਾਵੇ ਪਰ ਮੈਂ ਆਪ ਜੀ ਦੇ ਚਰਨਾਂ ਨੂੰ ਨਾ ਛੱਡਾਂ, ਜੁੜਿਆ ਰਵਾਂ। ਕਹੋ ਰਵਿਦਾਸ ਪਰੂੰ ਤੇਰੀ ਸਾਂਭਾ, ਬੇਗ ਮਿਲਿਓ ਜਨ ਕਰਨ ਬਿਲਾਂਬਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ ਕਿ ਹੇ ਪ੍ਰਭੂ ਜੀ, ਮੈਂ ਆਪ ਜੀ ਦੀ ਸ਼ਰਨ ਪਿਆ ਹਾਂ, ਆਪ ਜੀ ਮੈਨੂੰ ਛੇਤੀ ਆ ਕੇ ਦਰਸ਼ਨ ਦਿਓ ਜੀ, ਦੇਰੀ ਨਾ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਪਾ ਕੈ ਰਵਿਦਾਸ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਸੋਹਣੇ ਆਂਟੀ ਜੀ। ਕਵਿਤਾ ਆਂਟੀ ਜੀ, ਤੁਸੀਂ ਲਗਾ ਦਿਓ ਹਾਜ਼ਰੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਮੋਨੀ ਆਂਟੀ ਜੀ, ਤੁਸੀਂ ਲਗਾ ਦਿਓ ਹਾਜ਼ਰੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ, ਰਾਗ ਧਨਾਸਰੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਿਆਲ ਨ ਤੁਮ ਸਰ, ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਣੈ ਕਾਰਣ ਕਵਲਾ ਬੋਲ। ਬਹੁਤ ਜਨਮ ਬਿਸਰੇ ਥੇ ਮਾਧੋ, ਜਨਮ ਤੁਮਹਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਮਾਨਵਤਾ ਤੇ ਨਿਰਮਤਾ ਧਾਰਨ ਕਰਕੇ ਇਸ ਮਨੁੱਖੀ ਜਨਮ ਨੂੰ ਪਰਮਾਤਮਾ ਦੇ ਲੇਖੇ ਲਾਉਣ ਦਾ ਪਾਵਨ ਉਪਦੇਸ਼ ਦਿੰਦੇ ਹਨ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਪਤਿਆਰ ਕਿਆ ਕੀਜੈ। ਪਰਮਾਤਮਾ ਅੱਗੇ ਅਰਜ਼ੋਈ ਕਰਦੇ ਹਨ ਕਿ ਹੇ ਪਰਮਾਤਮਾ ਜੀ, ਮੇਰੇ ਵਰਗਾ ਇਸ ਸੰਸਾਰ ਵਿੱਚ ਕੋਈ ਨਿਮਾਣਾ ਨਹੀਂ ਹੈ ਅਤੇ ਤੇਰੇ ਵਰਗਾ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਕੋਈ ਦਿਆਲੂ ਨਹੀਂ ਹੈ। ਹੁਣ ਆਪ ਮੇਰੀ ਹੀ
ਪਰਖ ਕਰ ਕਰ ਰਹੇ ਹੋ। ਸਤਿਗੁਰ ਕਬੀਰ ਸਾਹਿਬ ਜੀ ਫਰਮਾਉਂਦੇ ਹਨ, ਦੀਨ ਦਿਆਲ ਕਿਰਪਾਲ ਦਾਮੋਦਰ ਭਗਤ ਵਛਲ ਭੈ ਹਾਰੀ। ਆਪ ਗਰੀਬਾਂ ਉੱਪਰ ਦਿਆਲ, ਕਿਰਪਾਲ, ਭਗਤ ਤੇ ਪਿਆਰੇ ਅਤੇ ਦੁੱਖ ਪਾਪਾਂ ਦਾ ਨਾਸ਼ ਕਰਨ ਵਾਲੇ ਹੋ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹੇ ਪ੍ਰਭੂ ਜੀ, ਆਪ ਜੀ ਸਤ ਗਿਆਨ ਰੂਪੀ ਵਚਨ ਤੇ ਮੇਰੇ ਮਨ ਪਸੀਜ ਗਿਆ ਹੈ ਅਤੇ ਇਸ ਲਈ ਮੈਨੂੰ ਆਪਣੇ ਦਾਸ ਨੂੰ ਸੰਪੂਰਨ ਗਿਆਨ ਦਿਓ ਜੀ। ਹਉ ਬਲ ਬਲ ਜਾਉ ਰਮਈਆ ਕਾਰਣੇ ਕਾਰਣ ਕਵਲ ਅਬੋਲ। ਸਾਰੇ ਸੰਸਾਰ ਵਿੱਚ ਰਮੇ ਹੋਏ ਪਰਮਾਤਮਾ ਜੀ, ਮੈਂ ਆਪ ਜੀ ਤੋਂ ਬਲਿਹਾਰਿਆ ਜਾਂਦਾ ਹਾਂ, ਪਰ ਕੀ ਕਾਰਨ ਹੈ ਕਿ ਆਪ ਮੇਰੇ ਵੱਲ ਬੋਲਦੇ ਹੀ ਨਹੀਂ? ਸਤਿਗੁਰੂ ਨਾਮਦੇਵ ਜੀ ਫਰਮਾਉਂਦੇ ਹਨ ਕਿ ਹੇ ਬਲ ਬਲ ਜਾਉ ਹਉ ਬਲ ਬਲ ਜਾਉ, ਹੇ ਪਰਮਾਤਮਾ ਜੀ, ਆਪ ਤੋਂ ਬਲਿਹਾਰਿਆ ਜਾਂਦਾ ਹਾਂ। ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਹੇ ਪਰਮਾਤਮਾ ਜੀ, ਆਪ ਤੋਂ ਵਿਛੋੜਾ ਹੋਇਆ ਬਹੁਤ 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 ਜਨਮ ਗੁਜ਼ਰ ਗਏ ਹਨ, ਪਰ ਇਸ ਮਨੁੱਖ ਜਨਮ ਮੈਂ ਆਪ ਜੀ ਦੇ ਸਮਰਪਿਤ ਕਰ ਦਿੱਤਾ ਹੈ। ਸਤਿਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਕਿਰਤ ਕਮਾ ਕਿਰਤ ਕਰਮ ਕੈ ਵਿਛੜਿਓ ਕਹਿ ਕਿਰਪਾ ਮਿਲਹੁ ਰਾਮ। ਹੇ ਪਰਮਾਤਮਾ ਜੀ, ਅਸੀਂ ਕੀਤੇ ਹੋਏ ਕਰਮਾਂ ਕਰ ਇਸ ਲਈ ਕਿਰਪਾ ਕਰਕੇ ਮੈਨੂੰ ਆਪਣੇ ਨਾਲ ਮੇਲ ਲਿਓ ਜੀ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪੇਹੋ ਦਰਸ਼ਨ ਦੇਖੇ, ਚਿਰ ਪੇਹੋ ਦਰਸ਼ਨ ਦੇਖੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਹੇ ਪਰਮਾਤਮਾ ਜੀ, ਆਪ ਜੀ ਦੇ ਦਰਸ਼ਨਾਂ ਲਈ ਆਸ ਲਗਾ ਕੇ ਜੀ ਰਿਹਾ ਹਾਂ, ਕਿਉਂਕਿ ਆਪ ਜੀ ਦੇ ਦਰਸ਼ਨ ਕੀਤਿਆਂ ਬਹੁਤ ਹੀ ਸਮਾਂ ਹੋ ਗਿਆ ਹੈ। ਇਸ ਲਈ ਕਿਰਪਾ ਕਰਕੇ ਆਪ ਮੈਨੂੰ ਦਰਸ਼ਨ ਦਿਓ ਜੀ। ਮੈਂ ਆਪ ਜੀ ਦੇ ਦਰਸ਼ਨਾਂ ਦਾ ਅਭਿਲਾਸ਼ੀ ਹਾਂ ਜੀ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਬਹੁਤ ਸੋਹਣੇ ਆਂਟੀ ਜੀ। ਸੋਨੀਆ ਆਂਟੀ ਜੀ, ਤੁਸੀਂ ਲਗਾ ਦਿਓ ਹਾਜ਼ਰੀ।
ਜੈ ਗੁਰੂਦੇਵ, ਧੰਨ ਗੁਰੂਦੇਵ। ਮੈਂ ਜੀ ਥੋੜਾ ਜਿਹਾ ਨਾ ਬਾਹਰ ਹੈਗੀ ਐ।
ਠੀਕ ਹੈ ਆਂਟੀ ਜੀ। ਰੂਪ ਆਂਟੀ ਜੀ, ਤੁਸੀਂ ਲਗਾ ਦਿਓ ਹਾਜ਼ਰੀ।
ਜੈ ਗੁਰਦੇਵ, ਧੰਨ ਗੁਰਦੇਵ। ਊਚੇ ਮੰਦਰ ਸਾਲ ਰਸੋਈ, ਏਕ ਘਰੀ ਫੁਨ ਰਹਿ ਨ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਹਿ ਰਲ ਗਇਓ ਮਾਟੀ ਰਹਾਉ। ਭਾਈ ਬੰਦ ਕੁਟੰਬ ਸਹੇਰਾ, ਓਏ ਵੀ ਲਾਗੈ ਕਾਢ ਸਵੇਰਾ। ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤੋ ਭੂਤ ਭੂਤ ਕਰ ਭਾਗੀ। ਕਹਿ ਰਵਿਦਾਸ ਸਭੇ ਜਗ ਲੂਟਿਆ, ਹਮ ਤੋ ਏਕ ਰਾਮ ਨਾਮ ਕਹਿ ਛੂਟਿਆ। ਇਸ ਸ਼ਬਦ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਮਨੁੱਖਾ ਸਰੀਰ ਮਨੁੱਖਾ ਸਰੀਰ ਦੀ ਨਾਸ਼ਵਾਨਤਾ ਦਾ ਬਿਆਨ ਕਰਦੇ ਹੋਏ ਕਹਿੰਦੇ ਨੇ ਕਿ ਵਿਰਾਗਮਈ ਵਿਰਾਗਮਈ ਉਪਦੇਸ਼ ਦਿੰਦੇ ਨੇ ਕਿ ਜੀਵ ਜਿਹੜਾ ਆ ਸੰਸਾਰਿਕ ਬੰਧਨਾਂ ਵਿੱਚ ਫਸ ਕੇ ਪਰਮਾਤਮਾ ਨੂੰ ਭੁਲਾ ਕੇ ਆਪਣਾ ਮਨੁੱਖਾ ਜੀਵਨ ਵਿਅਰਥ ਗਵਾ ਰਿਹਾ ਹੈ। ਇਸ ਲਈ ਜੀਵ ਨੂੰ ਪਰਮਾਤਮਾ ਦਾ ਨਾਮ ਜਪ ਕੇ ਸਾਰ ਹਰ ਇੱਕ ਤਰ੍ਹਾਂ ਦੇ ਸੰਸਾਰਿਕ ਬੰਧਨਾਂ ਤੋਂ ਮੁਕਤ ਹੋਣ ਦਾ ਉਪਾਅ ਦੱਸਦੇ ਨੇ। ਉੱਚੇ ਮੰਦਰ ਸਾਲ ਰਸੋਈ, ਏਕ ਘਰ ਏਕ ਘਰੀ ਫੁਨ ਰਹਿਣ ਨ ਹੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਹੇ ਜੀਵ, ਤੂੰ ਇਸ ਸੰਸਾਰ ਵਿੱਚ ਰਹਿਣ ਲਈ ਉੱਚੇ ਉੱਚੇ ਮਹਿਲ ਬਣਾਉਂਦਾ ਆ, ਕੋਠੀਆਂ ਬਣਾਉਂਦਾ ਆ, ਉਹਨਾਂ ਵਿੱਚ ਰਹਿਣ ਲਈ ਖਾਣਾ ਪਕਾਉਣ ਲਈ ਸੋਹਣੀਆਂ ਰਸੋਈਆਂ ਬਣਾਉਂਦਾ ਆ, ਪਰ ਜਿਸ ਵੇਲੇ ਅੰਤ ਸਮਾਂ ਆ ਗਿਆ ਤਾਂ ਇਹ ਸਾਰਾ ਕੁਛ ਘੜੀ ਭਰ ਵਿੱਚ ਹੀ ਇਹਨਾਂ ਮਹਿਲਾਂ ਵਿੱਚ ਰਹਿਣਾ ਨਹੀਂ ਤੈਨੂੰ ਮਿਲੇਗਾ। ਜਿਸ ਵੇਲੇ ਪਰਮਾਤਮਾ ਦਾ ਸੱਦਾ ਆਇਆ ਤਾਂ ਉਸ ਵੇਲੇ ਇਸ ਜਿੰਨੇ ਵੀ ਮਾਇਆ ਦੇ ਮੰਦਰ ਨੇ, ਇਹ ਸਭ ਕੁਝ ਤੈਨੂੰ ਛੱਡ ਕੇ ਜਾਣਾ ਪੈਣਾ ਆ। ਜਿੰਨੇ ਵੀ ਕੋਠੇ ਆ, ਚੁਬਾਰੇ ਆ, ਮੰਡਪ, ਮਾੜੀਆਂ ਉਸਾਰਦੇ ਜੀਵ ਜਿਹੜੇ ਆ ਇਸ ਸੰਸਾਰ ਨੂੰ, ਹਰ ਤਰ੍ਹਾਂ ਦੇ ਜੀਵ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ, ਵੱਡੇ ਵੱਡੇ ਛੱਡ ਕੇ ਚਲੇ ਗਏ, ਸਾਰੀ ਉਮਰ ਝੂਠਾ ਸੌਦਾ ਕਰਦੇ ਮਰ ਗਏ, ਪਰ ਅੰਤ ਨੂੰ ਜਾ ਕੇ ਉਹ ਕਬਰਾਂ ਵਿੱਚ ਹੀ ਗਿਰੇ ਨੇ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ ਰਹਾਉ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਹੇ ਜੀਵ, ਤੇਰਾ ਸਰੀਰ ਘਾਹ ਦੀ ਝੌਂਪੜੀ ਵਾਂਗ ਹੈ। ਜਿਵੇਂ ਘਾਹ ਦੀ ਝੌਂਪੜੀ ਸਰ ਸੜ ਕੇ ਸੁਆਹ ਹੋ ਜਾਂਦੀ ਹੈ, ਮਿੱਟੀ ਵਿੱਚ ਰਲ ਜਾਂਦੀ ਹੈ, ਇਸੇ ਤਰ੍ਹਾਂ ਸਰੀਰ ਨੇ ਵੀ ਮਰਨ ਤੋਂ ਬਾਅਦ ਪੰਜ ਤੱਤਾਂ ਵਿੱਚ ਮਲੀਨ ਹੋ ਜਾਣਾ ਹੈ, ਭਾਵ ਮਿੱਟੀ ਵਿੱਚ ਹੀ ਮਿਲ ਜਾਣਾ ਹੈ। ਭਾਈ ਬੰਦ ਕੁਟੰਬ ਸਹੇਰਾ, ਓਏ ਵੀ ਲਾਗੈ ਕਾਢ ਸਵੇਰਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਹੇ ਜੀਵ, ਜਿਨ੍ਹਾਂ ਨੂੰ ਤੂੰ ਆਪਣਾ ਸਮਝਦਾ ਆ, ਹੁਣ ਤੱਕ ਸਮਝਦਾ ਆਇਆ ਆ, ਭੈਣ ਭਰਾ, ਘਰ ਵਾਲੀ, ਹਰ ਇੱਕ ਤਰ੍ਹਾਂ ਦਾ ਰਿਸ਼ਤਾ, ਭਰੇ ਪਰਿਵਾਰ ਦੇ ਮੈਂਬਰ, ਮਿੱਤਰ, ਹਰ ਕੋਈ, ਜਿਸ ਵੇਲੇ ਮੌਤ ਆਉਂਦੀ ਹੈ ਉਸ ਵੇਲੇ ਸਾਰੇ ਜਿਹੜੇ ਹੈ ਸਵੇਰੇ ਸਵੇਰੇ ਤੈਨੂੰ ਘਰੋਂ ਬਾਹਰ ਕੱਢਣ ਲੱਗ ਪੈਂਦੇ ਆ, ਭਾਵ ਮ੍ਰਿਤਕ ਸਰੀਰ ਦਾ ਸੰਸਾਰ ਅਹ ਸੰਸਕਾਰ ਕਰਨ ਦੀ ਤਿਆਰੀ ਲੱਗ ਪੈਂਦੇ ਨੇ ਕਿ ਇਹਨੂੰ ਛੇਤੀ ਛੇਤੀ ਬਾਹਰ ਕੱਢੋ।
ਜਿਸ ਸਮੇਂ ਸਰੀਰ ਪੂਰਾ ਹੁੰਦਾ ਹੈ ਜਾਂ ਭਾਵ ਬਿਨਸਦਾ ਹੈ, ਤਾਂ ਉਸ ਵੇਲੇ ਉਹਦੀ ਕੋਈ ਵੀ ਬਾਤ ਨਹੀਂ ਪੁੱਛਦਾ। ਉਸ ਸਮੇਂ ਸਾਰੇ ਕਹਿੰਦੇ ਛੇਤੀ ਕਰੋ, ਛੇਤੀ ਕਰੋ, ਇਹਨੂੰ ਬਾਹਰ ਬਾਹਰ ਭੇਜ, ਬਾਹਰ ਕੱਢੋ। ਘਰ ਕੀ ਨਾਰ ਉਰੇ ਤਨ ਲਾਗੀ, ਉਹ ਤੋ ਭੂਤ ਭੂਤ ਕਰ ਭਾਗੀ। ਈਵਨ ਕੀ ਜਿਹੜੀ ਉਸ ਇਨਸਾਨ ਦੀ ਘਰ ਵਾਲੀ ਹੁੰਦੀ, ਜੀਵਨ ਸੰਗਣੀ ਹੁੰਦੀ ਹੈ, ਘਰ ਦੀ ਇਸਤਰੀ ਜਿਹੜੀ ਉਹਦੇ ਨਾਲ ਹਮੇਸ਼ਾ ਲੱਗ ਕੇ ਰਹਿੰਦੀ ਸੀ, ਉਹ ਉਸ ਵੇਲੇ ਵੀ ਜਦੋਂ ਜੀਵ ਮਰ ਜਾਂਦਾ, ਪੂਰਾ ਹੋ ਜਾਂਦਾ ਆ, ਤੇ ਉਹ ਵੀ ਉਹਨੂੰ ਉਸ ਵੇਲੇ ਭੂਤ ਭੂਤ ਕਹਿ ਕੇ ਦੂਰ ਨੱਠਦੀ ਹੈ, ਉਹਦੇ ਨਜ਼ਦੀਕ ਨਹੀਂ ਆਉਂਦੀ ਹੈ। ਕਹਿ ਰਵਿਦਾਸ ਸਭੈ ਜਗ ਲੁਟਿਆ, ਹਮ ਤੋ ਏਕ ਹਮ ਤੋ ਏਕ ਰਾਮ ਨਾਮ ਕਹਿ ਛੂਟਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਸਾਰਾ ਸੰਸਾਰ ਮਾਇਆ ਦੇ ਪ੍ਰਭਾਵ ਕਰਕੇ ਲੁੱਟਿਆ ਜਾ ਰਿਹਾ ਆ, ਪਰ ਮੈਂ ਪਰਮਾਤਮਾ ਦਾ ਨਾਮ ਜਪ ਕੇ ਛੁੱਟ ਗਿਆ ਹੈ, ਭਾਵ ਪਰਮਾਤਮਾ ਦਾ ਰੂਪ ਹੋ ਗਿਆ ਹੈ। ਅਸੀਂ ਦੇਖ ਰਹੇ ਹਾਂ ਕਿ ਮਾਇਆ ਨੇ ਸਾਰੇ ਹੀ ਸੰਸਾਰ ਨੂੰ ਲੁੱਟਿਆ ਹੋਇਆ ਹੈ, ਪਰ ਪ੍ਰਭੂ ਦਾ ਨਾਮ ਜਪ ਕੇ ਇਸ ਮਾਇਆ ਦੇ ਬੰਧਨਾਂ ਤੋਂ ਹੁਣ ਮੈਂ ਛੁੱਟ ਗਿਆ ਹੈ। ਮਹਾਰਾਜ ਜੀ ਕਹਿੰਦੇ ਨੇ ਜਿਹੜਾ ਜੀਵ ਸੰਸਾਰ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਨਾਮ ਵਿੱਚ ਆਪਣੇ ਆਪ ਨੂੰ ਰਮਾ ਲੈਂਦਾ ਹੈ, ਉਹ ਜੀਵ ਮਾਇਆ ਦੇ ਪ੍ਰਭਾਵ ਤੋਂ ਪੂਰੀ ਤਰ੍ਹਾਂ ਮੁਕਤ ਹੋ ਕੇ ਪਰਮਾਤਮਾ ਵਿੱਚ ਹੀ ਅਭੇਦ ਹੋ ਜਾਂਦਾ ਹੈ, ਭਾਵ ਕਿ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਬਹੁਤ ਸੋਹਣੇ ਆਂਟੀ ਜੀ। ਭੂਸ਼ਣ ਅੰਕਲ ਜੀ, ਤੁਸੀਂ ਲਗਾ ਦਿਓ ਹਾਜ਼ਰੀ।
ਜੈ ਗੁਰਦੇਵ, ਧੰਨ ਗੁਰਦੇਵ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਬਾਣੀ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀਓ ਕੀ। ਚਮਰਾਟਾ ਗਾਠ ਨਾ ਜਨਰੀ, ਲੋਕ ਗਠਾਵੇ ਪਨਰੀ ਰਹੋ। ਆਰ ਨਹੀਂ ਜਿਉ ਤੋਪੂੰ, ਨਹੀਂ ਰਾਮ ਵੀ ਠਾਉ ਰੋਪੂੰ। ਲੋਕ ਗਠ ਗਠ ਕਰੈ ਬਿਗੋਚਾ, ਹੂੰ ਬਿਨ ਗਾਠੇ ਜਾਏ ਪਹੁੰਚਾ। ਰਵਿਦਾਸ ਜਪੇ RAM ਨਾਮਾ, ਮੋਹਿ ਜਮ ਸਿਉ ਨਹੀਂ ਕਾਮਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਮਾਨਵਤਾ ਨੂੰ ਉਪਦੇਸ਼ ਦਿੰਦੇ ਹਨ ਕਿ ਜਿਹੜਾ ਜੀਵ ਇਸ ਸਰੀਰ ਨਾਲ ਝੂਠੀ ਪ੍ਰੀਤ ਤਿਆਗ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਉਹੀ ਜਮਦੂਤਾਂ ਦੇ ਭੈ ਤੋਂ ਰਹਿਤ ਹੋ ਕੇ ਮੁਕਤ ਹੋ ਜਾਂਦਾ ਹੈ।
ਚਮਰਠਾ ਗਾਠ ਨਾ ਜਨਰੀ, ਲੋਕ ਗਠਾਵੇ ਪਨਰੀ ਰਹਾਉ। ਚਮੜੇ ਨਾਲ ਮੜ੍ਹੇ ਹੋਏ ਸਰੀਰ ਨਾਲ ਮੈਂ ਝੂਠੀ ਪ੍ਰੀਤੀ ਕਰਨੀ ਨਹੀਂ ਜਾਣਦਾ। ਸੰਸਾਰੀ ਲੋਕ ਮੇਰੇ ਕੋਲ ਸਰੀਰ ਰੂਪੀ ਜੁੱਤੀ ਗਠਾਉਣ ਭਾਵ ਪਦਾਰਥਾਂ ਨਾਲ ਝੂਠੀ ਗੰਢ ਪਾਉਣ ਲਈ ਆਉਂਦੇ ਹਨ। ਆਰ ਨਹੀਂ ਜਿਉ ਤੋਪੂੰ, ਨਹੀਂ ਰਾਂਬੀ ਠਾਉ ਰੋਪੂੰ। ਮੇਰੇ ਕੋਲ ਤੀਖਣ ਬੁੱਧੀ ਰੂਪੀ ਆਰ ਨਹੀਂ ਹੈ, ਜਿਸ ਨਾਲ ਮੈਂ ਇਸ ਸਰੀਰ ਨਾਲ ਝੂਠੀ ਗੰਢ ਤਰੋਪ ਕਰਾਂ। ਨਾ ਹੀ ਮੇਰੇ ਕੋਲ ਲੰਬੀ ਭਾਵ ਕੱਟ ਵੱਢ ਕਰਕੇ ਉਲਟੀਆਂ ਸਿੱਧੀਆਂ ਧੋਖੇ ਭਰੀਆਂ ਗੱਲਾਂ ਵਾਲੀ ਵਿੱਦਿਆ ਹੈ, ਜਿਸ ਨਾਲ ਪਦਾਰਥ ਰੂਪੀ ਚਮੜੇ ਦੀ ਟਾਕੀ ਨੂੰ ਛਿੱਲ ਸੁਆਰ ਕੇ ਸਰੀਰ ਰੂਪੀ ਜੁੱਤੀ ਉੱਪਰ ਲਗਾ ਸਕਾਂ, ਭਾਵ ਸੰਸਾਰ ਨਾਲ ਗੂੜ੍ਹੀ ਪ੍ਰੀਤੀ ਕਰ ਸਕਾਂ। ਲੋਕ ਗਠ ਗਠ ਖਰਾ ਬਿਗੋਚਾ, ਹੂੰ ਬਿਨ ਗਾਠੇ ਜਾਏ ਪਹੁੰਚਾ। ਸੰਸਾਰੀ ਲੋਕ ਇਸ ਸਰੀਰ ਨਾਲ ਝੂਠੀ ਪ੍ਰੀਤ ਜੋੜ ਕੇ ਤੇ ਝੂਠੇ ਸੰਸਾਰ ਨਾਲ ਪ੍ਰੀਤੀ ਕਰਕੇ ਚੰਗੇ ਭਲੇ ਖੁਆਰ ਹੋ ਰਹੇ ਹਨ, ਪਰ ਮੈਂ ਝੂਠੇ ਸਰੀਰ ਅਤੇ ਸੰਸਾਰੀ ਪਦਾਰਥਾਂ ਨਾਲ ਪ੍ਰੀਤੀ ਨਹੀਂ ਕੀਤੀ। ਪਰਮਾਤਮਾ ਨਾਲ ਸੱਚੀ ਪ੍ਰੀਤੀ ਕਰਕੇ ਉਸ ਕੋਲ ਪਹੁੰਚ ਗਿਆ ਹਾਂ, ਭਾਵ ਉਸ ਵਿੱਚ ਅਭੇਦ ਹੋ ਗਿਆ ਹਾਂ। ਰਵਿਦਾਸ ਜਪੇ ਰਾਮਾ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਸਤਿਗੁਰੂ ਰਵਿਦਾਸ ਜੀ ਫਰਮਾਉਂਦੇ ਹਨ ਕਿ ਮੈਂ ਪਰਮਾਤਮਾ ਦਾ ਰਾਮ ਨਾਮ ਜਪ ਕੇ ਸੱਚੀ ਪ੍ਰੀਤੀ ਪਾ ਲਈ ਹੈ, ਇਸ ਕਰਕੇ ਹੁਣ ਮੇਰਾ ਜਮਦੂਤਾਂ ਨਾਲ ਕੋਈ ਵਾਸਤਾ ਨਹੀਂ ਹੈ। ਸਤਿਗੁਰੂ ਕਬੀਰ ਸਾਹਿਬ ਜੀ ਫਰਮਾਉਂਦੇ ਹਨ, ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਨਾ ਰਾਮ ਕੋ ਨਾਮਾ। ਸੰਸਾਰ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਮੇਰੇ ਮਨ ਵਿੱਚ ਪਰਮਾਤਮਾ ਦੇ ਨਾਮ ਦਾ ਸ੍ਰੇਸ਼ਟ ਧਨ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਸੋਹਣੇ ਅੰਕਲ ਜੀ। ਮਹਾਰਾਜ ਜੀ, ਹੋ ਗਿਆ ਸਭ ਦੀ ਹਾਜ਼ਰੀ? ਠੀਕ ਹੈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਧੰਨਵਾਦ ਗੁਰੂਆਂ ਦੇ ਗੁਰੂ ਗੁਰੂ ਜਗਤ ਗੁਰੂ ਰਵਿਦਾਸ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਅੱਜ ਜੋ ਬੇਗਮਪੁਰਾ ਮਿਸ਼ਨ ਚਲਾ ਰਹੇ ਨੇ, ਸਾਰੇ ਗੁਰੂਆਂ ਦਾ, ਮਹਾਂਪੁਰਸ਼ਾਂ ਦਾ। ਦੂਸਰਾ ਧੰਨਵਾਦ ਆਪ ਆਪ ਸਾਰੀ ਸੰਗਤ ਦਾ, ਜਿਨ੍ਹਾਂ ਦੀ ਬਦੌਲਤ ਇਹ ਪੰਜਾਬੀ ਦਾ ਗਰੁੱਪ ਚੱਲ ਰਿਹਾ ਹੈ।
ਚੱਲ ਰਿਹਾ ਹੈ। ਸਤਿਗੁਰ ਆਪ ਦੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗਾ ਰੋਜ਼ਗਾਰ ਬਖਸ਼ਿਸ਼ ਕਰਨ, ਆਪ ਦੇ ਤੰਦਰੁਸਤ ਰਹਿਣ, ਹਰ ਬੁਰਾਈ ਤੋਂ ਬਚ ਕੇ ਰਹਿਣ। ਸਤਿਗੁਰ ਰਵਿਦਾਸ ਮਹਾਰਾਜ ਜੀ ਆਪ ਜੀ ਦੇ ਕਾਰੋਬਾਰ ਅਤੇ ਨੌਕਰੀਆਂ ਤੇ ਮਿਹਰ ਭਰਿਆ ਹੱਥ ਰੱਖਣ, ਆਪ ਜੀ ਦੀ ਸਿਹਤ ਅਤੇ ਆਪ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਦੀ ਜ਼ਿੰਦਗੀ 'ਚ ਨਾਮ ਸ਼ਬਦ ਆਵੇ ਔਰ ਏਕ ਮੰਗੋ ਭਗਤ ਚਿੰਤਾਮਨ, ਆਪ ਐਸੇ ਤਰ੍ਹਾਂ ਮਹਾਰਾਜ ਦੀ ਭਗਤੀ ਕਰਦੇ ਕਰਦੇ ਆਪਣੀਆਂ ਚਿੰਤਾਵਾਂ ਨੂੰ ਖਤਮ ਕਰੀਏ। ਪੂਰੇ ਵਿਸ਼ਵ 'ਚ ਬੇਗਮਪੁਰਾ ਦੇ ਮਿਸ਼ਨ ਨੂੰ ਮਿਸ਼ਨ ਨੂੰ ਲੈ ਕੇ ਜਾਈਏ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਹੋ ਗਈ ਬੇਟਾ ਸਮਾਪਤੀ?
ਹਾਂਜੀ ਮਹਾਰਾਜ ਜੀ, ਹੋ ਗਈ ਸਭ ਦੀ।
ਠੀਕ ਹੈ ਜੀ, ਠੀਕ। ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਹੁਣ ਘੱਟ ਆਈ ਅੱਜ ਹੈ, ਜਨਮ ਦਿਨ ਚ ਬਿਜੀ ਹੈ ਸਾਰੇ।
ਆਪਾਂ ਕਹਿ
ਠੀਕ ਹੈ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਮਹਾਰਾਜ ਜੈ ਗੁਰਦੇਵ, ਧੰਨ ਗੁਰਦੇਵ।